ਪਰਮਿੰਦਰ ਸਿੰਘ ਨੇ ਹੋਰ ਹੀ ਤਾਰਾਂ ਛੇੜ ਦਿੱਤੀਆਂ ਅੰਦਰ ਦੀਆਂ। ਇੱਕ ਗੱਲ ਆਪ ਜੀ ਨਾਲ ਡਾਕਟਰ ਸਤਬੀਰ ਸਿੰਘ ਨੇ ਕੀਤੀ ਹੈ ਕਿ 28 ਪੋਹ ਦੀ ਲਿਖਤ ਹੈ ਉਹ?
ਹਾਂ, 28 ਪੋਹ ਦੀ ਲਿਖਤ।
28 ਪੋਹ ਦੀ ਲਿਖਤ ਹੈ। ਉੱਥੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਦੁਆਬੇ ਦੇ ਸਿੰਘ ਗਏ, ਆਖਿਆ ਕਿ ਸੱਚੇ ਪਾਤਸ਼ਾਹ, ਸਾਨੂੰ ਟੂਰ ਦਿਓ। ਔਰ ਫੈਸਲਾ ਇਹ ਨਾ ਹੋਵੇ ਕਿ ਸੱਚੇ ਪਾਤਸ਼ਾਹ ਜੀ ਦਾ ਸਿੰਘਾਸਨ ਕਿੱਥੇ ਲੱਗੇ। ਸਵਰਨ ਸਿੰਘ ਕਹੇ, ਮੇਰੇ ਘਰ ਆ ਜਾਓ। ਡਾਕਟਰ ਸਾਹਿਬ ਕਹਿਣ, ਮੇਰੇ ਘਰ ਆ ਜਾਓ। ਤੀਸਰਾ, ਚੌਥਾ। ਪਾਤਸ਼ਾਹ ਜੀ ਨੇ ਸ਼ਬਦ ਅੰਕਿਤ ਕਰਵਾਇਆ ਕਿ ਜਿੱਥੇ ਤੁਹਾਡਾ ਜੀ ਕਰਦਾ ਉੱਥੇ ਪਲੰਘ ਲਾ ਲਿਓ। ਸ਼ਬਦ ਦੇ ਜ਼ਰੀਏ ਦੱਸਿਆ। ਗੱਲਬਾਤ ਪਹਿਲਾਂ ਵੈਸੇ ਚੱਲਦੀ ਰਹੀ, ਲੇਕਿਨ ਹਜ਼ੂਰ ਨੇ ਮਿਹਰਬਾਨ ਹੋਏ। ਜਦੋਂ ਮਿਹਰਬਾਨ ਸੱਚੇ ਪਾਤਸ਼ਾਹ ਹੁੰਦੇ, ਸ਼ਬਦ ਦੇ ਜ਼ਰੀਏ ਆਪਣਾ ਸੰਦੇਸ਼ ਦੇ ਦਿੰਦੇ ਨੇ। ਸ਼ਬਦ ਦੇ ਜ਼ਰੀਏ ਦਿੱਤਾ ਕਿ 21 ਮਾਘ ਵਾਲੇ ਦਿਨ ਜਿੱਥੇ ਤੁਹਾਡਾ ਜੀ ਕੀਤਾ ਉੱਥੇ ਸਾਡਾ ਪਲੰਘ ਲਾ ਲਿਓ। ਉਹਨਾਂ ਪੰਜਾਂ ਵੀਰਾਂ ਨੇ ਫੈਸਲਾ ਇਹ ਕੀਤਾ ਕਿ ਹਰੀਪੁਰ ਦਾ ਗਰੀਬ ਜਿਹਾ ਸਿੱਖ ਮਹਿੰਗਾ ਸਿੰਘ, ਉਹਦੇ ਘਰ ਪਲੰਘ ਲਾ ਲਈਏ। ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਲੰਗਰ ਵੀ ਇੱਥੇ ਹੀ ਬਣਾ ਲਓ। ਜਦੋਂ ਲੰਗਰ ਹਜ਼ੂਰ ਨੂੰ ਭੋਗ ਲਾਉਣ ਵਾਸਤੇ ਪੇਸ਼ ਹੋਇਆ, ਕਿਉਂਕਿ ਰੁੱਖਾ ਮਿੱਸਾ ਲੰਗਰ ਸੀ ਉਸ ਜ਼ਮਾਨੇ ਦੇ ਵਿੱਚ, ਅੱਜ ਤੇ ਪਤਾ ਨਹੀਂ ਕੀ ਕੀ ਅਸੀਂ ਕਰੀ ਜਾਂਦੇ ਹਾਂ। ਸੱਚੇ ਪਾਤਸ਼ਾਹ ਨੇ ਜਦੋਂ ਉਸ ਲੰਗਰ ਨੂੰ ਭੋਗ ਲਾਇਆ, ਪਾਤਸ਼ਾਹ ਦਾ ਕੀ ਫਰਮਾਨ ਆ? ਦੋ ਕੁ ਲਾਈਨਾਂ ਆਪ ਜੀ ਦੇ ਨਾਲ ਇਹ ਦਾਸ ਨੇ ਸਾਂਝੀਆਂ ਕਰਨੀਆਂ। ਹਰ ਬਾਣੀ ਸੱਚੇ ਪਾਤਸ਼ਾਹ ਜੀ ਨੇ ਮਹਿੰਗਾ ਸਿੰਘ ਦੇ ਘਰ ਜਾ ਕੇ, ਹਰੀਪੁਰ, ਡਿਸਟ੍ਰਿਕਟ ਜਲੰਧਰ, ਉੱਥੇ ਕੀ ਪਹਿਲੀ ਹੀ ਲਾਈਨ ਦਾ ਕੀ ਫਰਮਾਨ ਹੈ? ਹੋਏ ਪ੍ਰਵਾਨ ਦਰ ਗੁਰਮੁਖ ਟੁੱਕਰ। ਜੋ ਤੂੰ ਸਾਨੂੰ ਦਿੱਤਾ ਹੈ, ਤੇਰਾ ਦਰ ਪ੍ਰਵਾਨ ਹੋ ਗਿਆ। ਹੋਏ ਪ੍ਰਵਾਨ ਦਰ ਗੁਰਮੁਖ ਟੁੱਕਰ, ਟੁਕੜਾ ਟੁਕੜਾ ਖੁਸ਼ੀ ਮਨਾਈ ਆ।
ਵਾਹ ਜੀ ਵਾਹ।
ਔਰ ਸੱਚੇ ਪਾਤਸ਼ਾਹ ਜੀ ਨੇ ਇਸ ਟੁਕੜੇ ਦੇ ਉੱਤੇ, ਇਸ ਹਰ ਬਾਣੀ ਦੇ ਵਿੱਚ ਦਾਸ ਨੇ ਪੜ੍ਹੀ ਉਹ ਬਾਣੀ, ਇਹਨਾਂ ਟੁਕੜਿਆਂ ਨੇ ਕੀ ਕੀ ਉੱਥੇ ਬਿਆਨ ਕੀਤਾ ਕਿ ਸ਼੍ਰੀ ਭਗਵਾਨ ਸਾਨੂੰ ਇੱਥੇ ਛਕਣ ਵਾਸਤੇ ਆ ਗਿਆ ਮਹਿੰਗਾ ਸਿੰਘ ਦੇ ਗ੍ਰਹਿ ਵਿਖੇ।
ਅਸੀਂ ਮੁੱਕਰਦੇ ਆਂ ਦੇਖ ਕੇ।
ਬਹੁਤ ਪਿਆਰੀ ਲਿਖਤ ਹੈ 21 ਮਾਘ ਦੀ। ਔਰ ਫਿਰ ਕੀ ਹੋਇਆ, ਜਦੋਂ ਉਹ ਪ੍ਰੋਗਰਾਮ ਸਾਰਾ ਸਮਾਪਤ ਹੋਇਆ, ਛੋਟੇ ਛੋਟੇ ਬੱਚਿਆਂ ਦਾ ਜੀ ਕੀਤਾ ਕਿ ਅਸੀਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਭੰਗੜਾ ਪਾਈਏ। ਉੱਥੇ ਭੰਗੜਾ ਪਿਆ। ਸੱਚੇ ਪਾਤਸ਼ਾਹ ਨੇ ਆਖਿਆ, ਇਹ ਉਹ ਭੰਗੜਾ ਨਹੀਂ ਜਿਹੜੀ ਦੁਨੀਆ ਭੰਗੜਾ ਪਾਉਂਦੀ ਆ, ਇਹ ਭਗਤਾਂ ਦਾ ਭੰਗੜਾ ਔਰ ਭਗਵਾਨ ਦੇ ਮੋਹਰੇ ਭੰਗੜਾ। ਉਹ ਵੀ ਬੜੀ ਪਿਆਰੀ ਲਿਖਤ, ਉਹ ਵੀ ਪੜ੍ਹਨ ਵਾਲੀ ਆ। ਸੋ ਆਓ, ਉਸ ਪਾਸੇ ਆਪਾਂ ਨਹੀਂ ਜਾਵਾਂਗੇ। ਗ੍ਰੰਥ ਨੰਬਰ 15 ਪ੍ਰਕਾਸ਼ ਹੈ। ਹਜ਼ੂਰ ਸ਼ਹਿਨਸ਼ਾਹ ਦੇ ਕੋਲ ਸੱਚਖੰਡ ਦੇ ਵਿੱਚ, ਸੱਚਖੰਡ ਦੇ ਵਿੱਚ ਸਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਜਾ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਅਸੀਂ ਤੇਰਾ ਸੰਦੇਸ਼ ਮਾਤ ਲੋਕ ਦੇ ਉੱਤੇ ਦਿੱਤਾ, ਪਰ ਕੋਈ ਗੱਲ ਨਹੀਂ ਬਣੀ। ਨਾਲ ਹੀ ਚਾਰੇ ਬਾਣੀਆਂ ਨੇ, ਆਪ ਜੀ ਸਰਵਣ ਕਰਦੇ ਹੋ, ਚਾਰੇ ਬਾਣੀਆਂ ਨੇ ਸੱਚੇ ਪਾਤਸ਼ਾਹ ਜੀ ਦੇ ਕੋਲ ਬੇਨਤੀ ਕੀਤੀ ਕਿ ਅਸੀਂ ਵੀ ਬਹੁਤ ਕੁਝ ਕਰਕੇ ਆਏ ਹਾਂ ਧਰਤੀ ਦੇ ਉੱਤੇ, ਕਿਉਂਕਿ ਬਾਣੀ ਬੋਲੀ ਜਾਂਦੀ ਹੈ ਤੇ ਗਾਂਹ ਗ੍ਰੰਥ ਲਿਖੇ ਜਾਂਦੇ ਨੇ। ਬਾਣੀਆਂ ਨੇ ਵੀ ਕੀ ਕਿਹਾ ਕਿ ਅਸੀਂ ਵੀ ਆਪਣਾ ਬਿਸਤਰਾ ਬੰਨ੍ਹ ਲਿਆ, ਸੱਚੇ ਪਾਤਸ਼ਾਹ, ਸਾਡੇ ਕੋਲੋਂ ਵੀ ਕੁਝ ਨਹੀਂ ਇਸ ਧਰਤੀ ਦੇ ਉੱਤੇ ਹੋਇਆ, ਤੂੰ ਕਿਰਪਾ ਕਰ। ਸੋ ਉਹ ਇੱਕ ਲਾਈਨ ਪਹਿਲਾਂ ਆਪ ਜੀ ਦੇ ਨਾਲ ਸਾਂਝੀ ਕਰਨੀ ਆ। ਚਾਰੇ ਬਾਣੀ ਕਹੇ ਸਾਡੀ ਹੋਈ ਬਸ, ਬਸ ਹੋ ਗਈ ਸਾਡੀ। ਅਸੀਂ ਬੋਲ ਬੋਲ ਕੇ ਥੱਕ ਲਈਆਂ, ਤੇਰਾ ਸੰਦੇਸ਼ ਦੇ ਦੇ ਕੇ ਥੱਕ ਲਈਆਂ, ਪਰ ਇਹ ਜਗਤ ਕਿਸੇ ਵੀ ਆਖੇ ਨਹੀਂ ਲੱਗ ਰਿਹਾ। ਚਾਰੇ ਬਾਣੀ ਕਹੇ ਸਾਡੀ ਹੋਈ ਬਸ, ਬਸਤਰ ਸਾਰੇ ਬੰਨ੍ਹ ਵਖਾਹੀਆ। ਇਹਦੋਂ ਅੱਗੇ ਅਸੀਂ ਕੁਝ ਵੀ ਨਹੀਂ ਕਰ ਸਕਦੀਆਂ, ਤੂੰ ਕਰਨੀ ਦੇ ਕਰਤੇ, ਤੂੰ ਕੁਛ ਨਾ ਕੁਛ ਕਰ। ਤੋ ਸੱਚੇ ਪਾਤਸ਼ਾਹ ਜੀ ਨੇ ਇਸੇ ਤਰ੍ਹਾਂ ਲਿਖਤ ਅੱਗੇ ਚੱਲਦੀ ਜਾਂਦੀ ਆ। ਗੁਰੂ ਪੀਰ ਪੈਗੰਬਰ ਅਵਤਾਰਾਂ ਦੀ ਤੇ ਇਹਨਾਂ ਚਾਰੇ ਬਾਣੀਆਂ ਦੀ ਜਦੋਂ ਗੱਲ ਸਰਵਣ ਕੀਤੀ ਤੇ ਪਾਤਸ਼ਾਹ ਕੀ ਫਰਮਾਨ ਕਰਦੇ ਨੇ ਤੇ ਉਹ ਬਾਣੀਆਂ ਕੀ ਕਹਿੰਦੀਆਂ ਨੇ, ਆਓ ਥੋੜ੍ਹੀਆਂ ਜਿਹੀ ਆਪਾਂ ਵਿਚਾਰ ਲੈਂਦੇ ਹਾਂ। ਪਾਤਸ਼ਾਹ ਕਹਿੰਦੇ, ਤੂੰ ਪੂਰਾ ਕੀਤਾ ਆਪਣਾ ਫਰਜ਼ੀ। ਕਿਹਨੂੰ ਕਿਹਾ? ਚਾਰੇ ਬਾਣੀਆਂ ਨੂੰ। ਤੂੰ ਪੂਰਾ ਕੀਤਾ ਆਪਣਾ ਫਰਜ਼ੀ, ਫਰਜ਼ ਤੇਰਾ ਤੇਰੀ ਝੋਲੀ ਪਾਵਾਂਗਾ। ਐ ਚਾਰੇ ਬਾਣੀ, ਤੂੰ ਜੋ ਕੁਝ ਪਿੱਛੇ ਕਰਕੇ ਆਈ ਐਂ, ਪਰਾ, ਬਸੰਤੀ, ਮੱਧਮ, ਬੈਖਰੀ, ਤੁਸੀਂ ਸਾਰੇ ਜਾਣਦੇ ਹੋ। ਜੋ ਜੋ ਤੂੰ ਪਿੱਛੇ ਕਰਕੇ ਆਈ ਐਂ, ਮੈਂ ਤੇਰਾ ਤੇਰੀ ਝੋਲੀ ਦੇ ਵਿੱਚ ਪਾਵਾਂਗਾ। ਫਰਜ਼ ਤੇਰਾ ਤੇਰੀ ਝੋਲੀ ਪਾਵਾਂਗਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਮਿਹਰ ਨਜ਼ਰ ਇੱਕ ਉਠਾਵਾਂਗਾ। ਮਿਹਰ ਨਜ਼ਰ ਇੱਕ ਟਿਕਾਵਾਂਗਾ, ਮਿਹਰ ਨਜ਼ਰ ਇੱਕ ਟਿਕਾਵਾਂਗਾ, ਤੇਰੇ ਸੁੱਤੜੇ ਭਾਗ ਉਠਾਵਾਂਗਾ। ਤੂੰ ਹੈਰਾਨ ਨਾ ਹੋ, ਜੋ ਤੂੰ ਪਿੱਛੇ ਕਰਕੇ ਆਈ ਆ, ਚਾਰੇ ਬਾਣੀਆਂ ਨੂੰ ਆਖਿਆ, ਮੈਂ ਤੇਰੇ ਨਾਲ ਹੋਵਾਂਗਾ, ਮੈਂ ਤੇਰੇ ਸੁੱਤੇ ਭਾਗ ਨੂੰ ਜਗਾਵਾਂਗਾ। ਤੇਰੇ ਰੁੱਠੜੇ ਵੀਰ ਮਨਾਵਾਂਗਾ। ਜਿਨ੍ਹਾਂ ਦੀ ਰਸਨਾ ਦੇ ਉੱਤੇ ਤੂੰ ਬੈਠ ਕੇ ਗੱਲਬਾਤ ਕੀਤੀ, ਉਹ ਨਹੀਂ ਮੰਨੇ, ਮੈਂ ਆਵਾਂਗਾ ਉਹਨਾਂ ਨੂੰ ਮਨਾਉਣ ਵਾਸਤੇ। ਤੇਰੇ ਰੁੱਠੜੇ ਵੀਰ ਮਨਾਵਾਂਗਾ, ਗੁਰਮੁਖ ਗੁਰਮੁਖ ਸੇ ਤੇਰੇ ਨਾਲ ਰਲਾਵਾਂਗਾ। ਅੱਜ ਤੁਸੀਂ ਉਹਨਾਂ ਬਾਣੀਆਂ ਦੇ ਨਾਲ ਹੀ ਸੰਸਾਰ ਨੂੰ ਦੱਸਦੇ ਹੋ ਕਿ ਭਗਵਾਨ ਆ ਗਿਆ। ਉਹ ਵੇਖਣ ਤੇਰਾ ਦੁੱਖ, ਦੁੱਖ ਉਹਨਾਂ ਦਾ ਤੇਰੀ ਝੋਲੀ ਪਾਵਾਂਗਾ। ਇਸੇ ਧਰਤੀ ਦੇ ਉੱਤੇ ਮੈਂ ਉਹਨਾਂ ਕੋਲੋਂ ਹੀ ਆਪਣਾ ਸੰਦੇਸ਼ ਦਵਾ ਦਿਆਂਗਾ, ਇਹ ਮੈਂ ਤੇਰੇ ਤੇ ਹੀ ਕਰਾਂਗਾ। ਦੋਹਾਂ ਉਪਜੇ ਇੱਕੋ ਸੁੱਖ, ਸੁੱਖ ਸਾਗਰ ਰੂਪ ਜਣਾਵਾਂਗਾ। ਨਿਰਗੁਣ ਹੋ ਕੇ ਲਵਾਂ ਪੁੱਛ। ਮੈਂ ਆਵਾਂਗਾ, ਮੈਂ ਨਿਰਗੁਣ ਹੋ ਕੇ ਆ ਕੇ ਇਸੇ ਧਰਤੀ ਦੇ ਉੱਤੇ ਆ ਕੇ ਮੈਂ ਪੁੱਛ ਲਾਂਗਾ। ਜਗ ਨੇਤਰ ਨਜ਼ਰ ਕਿਸੇ ਨਾ ਆਵਾਂਗਾ। ਲੋਕਾਂ ਮੈਨੂੰ ਬੰਦਾ ਸਮਝਣਾ, ਲੇਕਿਨ ਮੈਂ ਨਿਰਗੁਣ ਧਾਰ ਪਰਮਾਤਮਾ ਹੋਵਾਂਗਾ। ਮੈਂ ਜਗਤ ਦੀ ਨੇਤਰ ਅੱਖਾਂ ਦੇ ਨਾਲ ਨਜ਼ਰ ਨਹੀਂ ਆਵਾਂਗਾ, ਮੈਂ ਨਜ਼ਰ ਆਵਾਂਗਾ ਤਾਂ ਸਿਰਫ ਭਗਤ ਦੀ ਨੇਤਰ ਦੇ ਨਾਲ ਨਜ਼ਰ ਆਵਾਂਗਾ। ਭਗਤ ਮੈਨੂੰ ਭਗਵਾਨ ਮੰਨ ਕੇ ਦੇਖਣਗੇ। ਜਗ ਨੇਤਰ ਨਜ਼ਰ ਕਿਸੇ ਨਾ ਆਵਾਂਗਾ, ਦੋਹਾਂ ਰੱਖਾਂ ਆਪਣੀ ਕੁੱਖ।
ਐ ਚਾਰੇ ਬਾਣੀ, ਤੈਨੂੰ ਵੀ ਤੇ ਮੈਂ ਆਪਣੇ ਭਗਤਾਂ ਨੂੰ ਮੈਂ ਆਪਣੀ ਕੁੱਖ ਦੇ ਵਿੱਚ ਰੱਖਾਂਗਾ। ਬਣ ਜਨਨੀ ਰੂਪ ਵਟਾਵਾਂਗਾ। ਕਿਉਂ ਜਨਨੀ ਰੂਪ ਆ? ਕਿਉਂਕਿ ਉਹ ਵਿਸ਼ਨੂੰ ਰੂਪ ਆ। ਉਹ ਐਸਾ ਮਾਤਾ ਪਿਤਾ, ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਪ੍ਰਿਤਪਾਲਕ ਬਣਦਾ, ਉਹ ਜਨਨੀ ਹੈ। ਆਪਣੇ ਭਗਤਾਂ ਨੂੰ ਆਪਣੀ ਕੁੱਖ ਦੇ ਵਿੱਚੋਂ ਜਨਮ ਦਿੰਦਾ ਹੈ। ਮੇਰੀ ਤਾਰ ਸ਼ਬਦ ਸਾਚਾ ਸੁਤ, ਤੇਰੇ ਨਾਲ ਅੰਤ ਮਿਲਾਵਾਂਗਾ। ਮੈਂ ਕਿਸ ਤਰ੍ਹਾਂ ਮਿਲਾਂਗਾ? ਆਪਣੀ ਧਾਰ ਕਿਹੜੀ? ਸ਼ਬਦ ਸੁਤ ਨੂੰ ਨਾਲ ਲੈ ਕੇ ਆਵਾਂਗਾ ਔਰ ਉਸ ਧਾਰ ਦੇ ਵਿੱਚ ਆ ਕੇ ਮੈਂ ਤੇਰੇ ਨਾਲ ਤੇ ਆਪਣੇ ਭਗਤਾਂ ਦੇ ਨਾਲ ਗੱਲ ਕਰਾਂਗਾ। ਖੁੱਲ੍ਹੀ ਮੀਡੀ ਰਹੇ ਨਾ ਗੁੱਤ। ਕਿਉਂ ਮੈਂ ਤੈਨੂੰ ਸੁਹਾਗਣ ਬਣਾਵਾਂਗਾ, ਮੈਂ ਤੈਨੂੰ ਰੰਡੇਪੇ ਦੇ ਵਿੱਚ ਨਹੀਂ ਰਹਿਣ ਦਿਆਂਗਾ, ਮੈਂ ਤੇਰੀ ਮੀਂਢੀ ਗੁੰਦੀ ਰਹਿਣ ਦਿਆਂਗਾ, ਵਾਲ ਖੁੱਲ੍ਹਣ ਨਹੀਂ ਦੇਵਾਂਗਾ। ਖੁੱਲ੍ਹੀ ਮੀਂਢੀ ਰਹੇ ਨਾ ਗੁੱਤ, ਸੱਚਾ ਕੰਤ ਸੁਹਾਗੀ ਇੱਕ ਜਣਾਵਾਂਗਾ। ਮੈਂ ਸੱਚਾ ਕੰਤ ਸੁਹਾਗੀ ਹੋ ਕੇ ਆਵਾਂਗਾ। ਸਤਜੁਗ ਤੇਰੀ ਮੌਲੇ ਰੁੱਤ, ਉਦੋਂ ਮੇਰੇ ਜਨ ਭਗਤਾਂ ਦੇ ਉੱਤੇ ਤੇ ਐ ਚਾਰੇ ਬਾਣੀ ਮੇਰਾ ਤੇਰੇ ਉੱਤੇ ਉਦੋਂ ਸਤਜੁਗ ਲਾਗੂ ਹੋ ਜਾਵੇਗਾ, ਕਲਯੁਗ ਨਹੀਂ ਹੋਏਗਾ। ਸਤਜੁਗ ਤੇਰੀ ਮੌਲੇ ਰੁੱਤ, ਕਲਯੁਗ ਖੀਜ਼ਾ ਰੂਪ ਗਵਾਵਾਂਗਾ। ਖੀਜ਼ਾ ਹੁੰਦੀ ਪਤਝੜ। ਮੈਂ ਉਦੋਂ ਪਤਝੜ ਲਾ ਦਿਆਂਗਾ ਕਿਸ ਨੂੰ? ਕਲਯੁਗ ਨੂੰ। ਤੇਰੇ ਨਾਲ ਰਲਾਵਾਂ ਸੱਚ ਸੁੱਚ, ਕੂੜੀ ਕਿਰਿਆ ਡੇਰਾ ਢਾਵਾਂਗਾ। ਜੋ ਤੇਰੇ ਨਾਲੋਂ ਗਏ ਰੁੱਠ, ਅੰਦਰ ਵੜ ਕੇ ਉਹਨਾਂ ਮਨਾਵਾਂਗਾ। ਵੜਿਆ ਤੁਹਾਡੇ ਅੰਦਰ ਵੀ। ਇਹ ਸਾਬਤ ਕਰ ਦਿੱਤਾ ਕਿ ਮੈਂ ਭਗਵਾਨ ਹੀ ਹਾਂ, ਮੈਂ ਤੁਹਾਡੇ ਸਾਹਮਣੇ ਆ ਗਿਆ। ਕੀ ਕਹਿੰਦਾ ਪਾਤਸ਼ਾਹ? ਅੰਮ੍ਰਿਤ ਜਾਮ ਪਿਆਵਾਂ ਘੁੱਟ, ਪੜਦਾ ਦੂਈ ਦਵੈਤ ਚੁਕਾਵਾਂਗਾ। ਦੂਈ ਦਵੈਤ ਦਾ ਪੜਦਾ ਇਸ ਤਰ੍ਹਾਂ ਚੱਕਿਆ ਜਾਂਦਾ ਕਿ ਮੇਰਾ ਤੂੰ ਹੀ ਇੱਕੋ ਇੱਕ ਭਗਵਾਨ ਆ, ਮੈਂ ਕਿਸੇ ਹੋਰ ਨੂੰ ਨਹੀਂ ਨਤਮਸਤਕ ਹੁੰਦਾ। ਮੇਰਾ ਮਸਤਕ ਸਿਰਫ ਤੇ ਸਿਰਫ ਤੇਰੇ ਚਰਨਾਂ ਦੇ ਉੱਤੇ ਹੀ ਢਹਿ ਢੇਰੀ ਹੁੰਦਾ, ਹੋਰ ਕਿਤੇ ਵੀ ਨਹੀਂ ਹੁੰਦਾ। ਕਰ ਪ੍ਰਕਾਸ਼ ਨਿਰਮਲ ਜੋਤ। ਉਹ ਐਵੇਂ ਨਹੀਂ ਮੱਥਾ ਟੇਕਣਗੇ, ਮੈਂ ਉਹਨਾਂ ਦੀ ਅੰਦਰੋਂ ਜੋਤੀ ਨੂੰ ਨਿਰਮਲ ਕਰਾਂਗਾ, ਪ੍ਰਕਾਸ਼ ਦੇਵਾਂਗਾ। ਨੂਰ ਨਰਾਨਾ ਨੂਰ ਵਿਖਾਵਾਂਗਾ, ਕਿਉਂਕਿ ਮੈਂ ਨੂਰ ਹਾਂ, ਮੈਂ ਆਪਣੇ ਨੂਰ ਨੂੰ ਆਪਣੇ ਭਗਤਾਂ ਨੂੰ ਜ਼ਰੂਰ ਦਿਖਾਵਾਂਗਾ। ਜਿਨ੍ਹਾਂ ਤੇਰੇ ਨਾਲ ਮਿਲ ਕੇ ਤੇਰੇ ਪੜ੍ਹਨ ਦੀ ਹੋਵੇ ਸ਼ੌਕ, ਅੱਜ ਤਰਸਦੇ ਨੇ ਮੇਰੇ ਵੀਰ ਕਿ ਮੈਨੂੰ ਸਮਾਂ ਮਿਲ ਜੇ, ਮੈਨੂੰ ਸਮਾਂ ਮਿਲ ਜੇ। ਜਿਨ੍ਹਾਂ ਤੇਰੇ ਨਾਲ ਮਿਲ ਕੇ, ਚੌਹਾਂ ਬਾਣੀਆਂ ਨੂੰ ਆਖਿਆ, ਤੇਰੇ ਪੜ੍ਹਨ ਦਾ ਹੋਵੇ ਸ਼ੌਕ, ਤਿਨ੍ਹਾਂ ਆਪਣੀ ਸ਼ਕਲ ਸਮਝਾਵਾਂਗਾ। ਇਹ ਤੇ ਸ਼ਕਲ ਦੀ ਗੱਲ ਕਰਤੀ ਪਰਮਾਤਮਾ ਨੇ। ਮੈਂ ਆਪਣੀ ਸ਼ਕਲ ਸਮਝਾਵਾਂਗਾ, ਮੈਂ ਕਿਹੋ ਜਿਹਾ, ਲੇਕਿਨ ਤੁਹਾਡੇ ਜ਼ਰੀਏ, ਪਰਾ ਬਸੰਤੀ ਮੱਧਮ ਬੈਖਰੀ, ਤੁਸੀਂ ਨਾਰਾਜ਼ ਨਾ ਹੋਵੋ, ਮੈਂ ਤੁਹਾਡੇ ਜ਼ਰੀਏ ਹੀ ਮੈਂ ਆਪਣੇ ਬੱਚਿਆਂ ਨੂੰ, ਭਗਤਾਂ ਨੂੰ ਸਮਝਾ ਦੇਵਾਂਗਾ ਕਿ ਮੇਰੀ ਸ਼ਕਲ ਕਿਹੋ ਜਿਹੀ ਹੈ। ਜੋ ਮੈਨੂੰ ਭੁੱਲੇ, ਇਹ ਸਰਵਣ ਕਰ ਲਓ ਜਰਾ। ਜੋ ਮੈਨੂੰ ਭੁੱਲੇ, ਤਿਨ੍ਹਾਂ ਧਰਮ ਰਾਏ ਪਾਏ ਮੁਫਤ ਤੌਕ। ਮੈਂ ਉਹਨਾਂ ਨੂੰ ਧਰਮ ਰਾਜ ਦੇ ਹਵਾਲੇ ਕਰ ਦੇਵਾਂਗਾ ਜਿਹੜੇ ਮੈਨੂੰ ਭੁੱਲ ਜਾਣਗੇ। ਲੱਖ 84 ਜੂਨ ਫੇਰ ਫਿਰਾਵਾਂਗਾ। ਭੁੱਲ ਕੇ ਤੇ ਵੇਖੋ ਪਾਤਸ਼ਾਹ ਆਏ ਹੋਏ ਨੂੰ। ਪਾਤਸ਼ਾਹ ਕਹਿੰਦਾ, ਮੈਂ ਲੱਖ 84 ਜੂਨੀ ਦੇ ਵਿੱਚ ਘੁਮਾ ਦਾਂਗਾ ਉਹਨਾਂ ਨੂੰ। ਆਲ੍ਹਣਿਓਂ ਡਿੱਗੇ ਕੋਈ ਨਾ ਚੁੱਕੇ ਬੋਟ। ਉਹ ਐਸੇ ਮੈਂ ਸਿੱਟਾਂਗਾ, ਉਹ ਐਸੇ ਆਲ੍ਹਣਿਓਂ ਡਿੱਗਣਗੇ, ਇਸ ਲੱਖ 84 ਜੂਨੀ ਦੇ ਵਿੱਚ ਐਸੇ ਮੈਂ ਉਹਨਾਂ ਨੂੰ ਸਿੱਟਾਂਗਾ, ਉਹਨਾਂ ਨੂੰ ਕੋਈ ਚੱਕਣ ਵਾਲਾ ਨਹੀਂ ਹੋਏਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਤੇਰਾ ਲੇਖਾ ਵੇਖਣ ਆਵਾਂਗਾ। ਐ ਪਰਾ ਬਸੰਤੀ ਮੱਧਮ ਬੈਖਰੀ, ਤੂੰ ਉਦਾਸ ਨਾ ਹੋ, ਮੈਂ ਆਉਣ ਵਾਲਾ ਇਸ ਮਾਤ ਲੋਕ ਦੇ ਉੱਤੇ। ਬਾਣੀ ਅੱਗੇ ਬੜੀ ਪਿਆਰੀ ਚੱਲਦੀ ਹੈ, ਲੇਕਿਨ ਥੋੜ੍ਹਾ ਜਿਹਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਥੋੜ੍ਹਾ ਅੱਗੇ ਚੱਲ ਕੇ ਦੋ ਚਾਰ ਲਾਈਨਾਂ ਹੋਰ ਨੇ। ਪਾਤਸ਼ਾਹ ਕੀ ਕਹਿੰਦੇ ਨੇ ਉਹਨਾਂ ਚਾਰ ਬਾਣੀਆਂ ਨੂੰ? ਜੋ ਦਰ ਮੇਰੇ ਮੰਗਣ ਆਏਗਾ, ਮੰਗੋ ਤੇ ਸਹੀ ਮੇਰੇ ਕੋਲੋਂ ਆ ਕੇ। ਜੋ ਦਰ ਮੇਰੇ ਮੰਗਣ ਆਏਗਾ, ਪ੍ਰਭ ਝੋਲੀ ਇੱਕ ਭਰਾਏਗਾ। ਮੰਗਤੇ ਤੇ ਬਣੋ ਇੱਕ ਵਾਰੀ। ਹੌਲੀ ਹੌਲੀ ਭੇਵ ਖੁਲਾਏਗਾ। ਇਹਨਾਂ 24 ਗ੍ਰੰਥਾਂ ਦੇ ਵਿੱਚ ਪੜ੍ਹ ਕੇ ਦੇਖੋ, ਜਿਵੇਂ ਜਿਵੇਂ ਗ੍ਰੰਥ ਅੱਗੇ ਜਾਂਦੇ ਨੇ, ਤਿਵੇਂ ਤਿਵੇਂ ਪਾਤਸ਼ਾਹ ਆਪਣਾ ਭੇਤ ਖੋਲ੍ਹਦੇ ਰਹਿੰਦੇ ਨੇ, ਮੈਂ ਹੈ ਕੌਣ। ਬੋਲੀ ਇੱਕੋ ਅਗੰਮ ਸੁਣਾਏਗਾ, ਚਾਰ ਯੁੱਗ ਭੇਵ ਨ ਆਏਗਾ।
ਲੱਭਦੇ ਰਹੋ ਉਹਦੇ ਭੇਤ ਨੂੰ। ਪਰਮਾਤਮਾ ਕਹਿੰਦਾ, ਮੇਰਾ ਭੇਤ ਕੋਈ ਵੀ ਚਾਰ ਯੁੱਗ ਤੱਕ ਨਹੀਂ ਪਾ ਸਕੇਗਾ। ਸਮਝ ਉਹਨੂੰ ਆਏਗੀ ਜਿਹਦੇ ਤੇ ਕਿਰਪਾ ਮੈਂ ਆਪ ਕਰਾਂਗਾ। ਗੁਰ ਅਵਤਾਰ ਧਿਆਨ ਲਗਾਏਗਾ, ਵੀ ਆਹ ਕੀ ਹੋ ਗਿਆ? ਗੁਰੂ ਅਵਤਾਰ ਵੀ ਧਿਆਨ ਲਾ ਕੇ ਦੇਖਣਗੇ ਕਿ ਪਰਮਾਤਮਾ ਆ ਗਿਆ। ਸੌਰੀ, ਲਾਈਨ ਭੁੱਲ ਗਿਆ ਮੈਂ। ਪੀਰ ਪੈਗੰਬਰ ਨੈਣ ਉਠਾਏਗਾ, ਵਿਸ਼ਨ ਬ੍ਰਹਮਾ ਸ਼ਿਵ ਦੋਏ ਜੋੜ ਵਾਸਤਾ ਪਾਏਗਾ। ਕਰੋੜ 33 ਨੇਤਰ ਨੈਣਾਂ ਨੀਰ ਵਹਾਏਗਾ। ਸ਼੍ਰੀ ਭਗਵਾਨ ਹੋ ਮਿਹਰਬਾਨ, ਜਨ ਭਗਤਾਂ ਆਪਣਾ ਭੇਵ ਚੁਕਾਏਗਾ। ਗੁਰੂ ਪਾਤਸ਼ਾਹ ਦਾ ਫਰਮਾਨ ਆ, ਗੁਰੂ, ਪੀਰ, ਪੈਗੰਬਰ, ਅਵਤਾਰ, 33 ਕਰੋੜ ਦੇਵਤੇ, ਵਿਸ਼ਨ, ਬ੍ਰਹਮਾ, ਸ਼ਿਵ ਨੂੰ ਮੇਰਾ ਭੇਤ ਨਹੀਂ ਆਏਗਾ, ਪਰ ਮੈਂ ਆਪਣੇ ਜਨ ਭਗਤਾਂ ਦੇ ਕੋਲ ਆਪਣਾ ਭੇਤ ਆਪੇ ਖੋਲ੍ਹ ਦਿਆਂਗਾ। ਜਨ ਭਗਤਾਂ ਆਪਣਾ ਭੇਵ ਚੁਕਾਏਗਾ। ਕਿਸ ਤਰ੍ਹਾਂ ਭੇਤ ਚੁਕਾਉਣਾ, ਪਾਤਸ਼ਾਹ ਫਰਮਾਨ ਕਰਦੇ ਨੇ, ਅੰਦਰ ਵੜ ਕੇ ਦਏ ਗਿਆਨ। ਮੈਂ ਵੜ ਜਾਣਾ ਆਪਣੇ ਬੱਚਿਆਂ ਦੇ ਅੰਦਰ। ਅੰਦਰ ਵੜ ਕੇ ਦਏ ਗਿਆਨ, ਬਾਹਰੋਂ ਅੱਖਰ ਨਾ ਕੋਈ ਸਮਝਾਏਗਾ। ਜਿੱਧਰ ਤੱਕਣ ਓਧਰ ਨਜ਼ਰੀਂ ਆਏ ਸ਼੍ਰੀ ਭਗਵਾਨ। ਮੈਂ ਤੇ ਏਦਾਂ ਦੀ ਅੱਖ ਬਣਾ ਦੇਣੀ ਉਹਨਾਂ ਦੀ, ਉਹ ਜਿੱਧਰ ਦੇਖਣਗੇ ਮੈਂ ਹੀ ਸਾਹਮਣੇ ਨਜ਼ਰ ਆਵਾਂਗਾ। ਜਿੱਧਰ ਤੱਕਣ ਓਧਰ ਨਜ਼ਰ ਆਏ ਸ਼੍ਰੀ ਭਗਵਾਨ, ਵਿਸ਼ਨੂੰ ਰੂਪ ਸੇਵ ਕਮਾਏਗਾ। ਸੋ ਪੁਰਖ ਨਿਰੰਜਣ ਮਿਲੇ ਆਣ, ਹੰਗ ਬ੍ਰਹਮ ਆਪਣੇ ਅੰਗ ਲਗਾਏਗਾ। ਦਾਸ ਆਪ ਜੀ ਦੇ ਨਾਲ ਕਈ ਵਾਰੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਅਰਥ ਜੋ ਹਜ਼ੂਰ ਪਾਤਸ਼ਾਹ ਨੇ ਸਾਂਝੇ ਕੀਤੇ ਸਾਡੇ ਨਾਲ, ਉਹ ਆਪ ਜੀ ਦੇ ਨਾਲ ਸਾਂਝੇ ਕਰੀਦੇ। ਇੱਥੇ ਹਰ ਬਾਣੀ ਦੇ ਵਿੱਚ ਪਾਤਸ਼ਾਹ ਬਿਆਨ ਕਰਦੇ ਨੇ, ਮਹਾਰਾਜ ਬਣ ਸੂਰਬੀਰ ਬਲਵਾਨ, ਸ਼ੇਰ ਇੱਕੋ ਭਬਕ ਸੁਣਾਏਗਾ। ਮੈਂ ਮਹਾਰਾਜ ਹੋ ਕੇ ਆਉਣਾ ਹੈ, ਸੂਰਬੀਰ ਹੋ ਕੇ ਆਉਣਾ ਹੈ ਔਰ ਮੈਂ ਇੱਕੋ ਭਬਕ ਸਾਰੇ ਸੰਸਾਰ ਨੂੰ ਸੁਣਾਉਣੀ ਆ ਕੇ। ਸਿੰਘ ਬੁੱਕੇ ਦੋ ਜਹਾਨ। ਮੈਂ ਸਿੰਘ ਹੋ ਕੇ ਆਉਣਾ ਹੈ ਔਰ ਮੈਂ ਦੋ ਜਹਾਨਾਂ ਦੇ ਵਿੱਚ ਬੁੱਕਣਾ ਹੈ, ਕਿਉਂਕਿ ਮੈਂ ਸ਼ੇਰ ਹੋ ਕੇ ਆਉਣਾ ਹੈ। ਨੌਬਤ ਨਾਮ ਇੱਕ ਵਜਾਏਗਾ।
ਵਿਸ਼ਨੂੰ ਕਰੇ ਸਰਬ ਪਰਵਾਨ। ਮੈਂ ਵਿਸ਼ਨੂੰ ਹੋ ਕੇ ਸਾਰਿਆਂ ਨੂੰ ਪ੍ਰਵਾਨ ਕਰ ਲੈਣਾ, ਕਿਉਂਕਿ ਮੈਂ ਸਾਰਿਆਂ ਨੂੰ ਰੋਜ਼ੀ ਰੋਟੀ ਦੇਣ ਵਾਲਾ ਹੋ ਕੇ ਆਉਣਾ ਹੈ। ਦੋਏ ਜੋੜ ਵਾਸਤਾ ਪਾਏਗਾ, ਸ਼੍ਰੀ ਭਗਵਾਨ ਤੇਰਾ ਸੱਚ ਮਕਾਨ। ਜੈ ਜੈਕਾਰ ਇੱਕੋ ਇੱਕ ਸੁਣਾਏਗਾ, ਚਾਰੇ ਬਾਣੀ ਕਰ ਧਿਆਨ। ਹਰ ਜੂ ਬਾਣ ਨਿਰਾਲਾ ਤੀਰ ਚਲਾਏਗਾ, ਲੱਖ 84 ਵਿੱਚੋਂ। ਪਹਿਚਾਣੋ ਮੇਰੇ ਵੀਰੋ ਤੇ ਭੈਣੋ ਆਪਣੇ ਆਪ ਨੂੰ। ਲੱਖ 84 ਵਿੱਚੋਂ ਭਗਤ ਭਗਵਾਨ ਲਏ ਪਹਿਚਾਣ। ਮੈਂ ਲੱਖ 84 ਦੇ ਵਿੱਚੋਂ ਆਪਣੇ ਭਗਤਾਂ ਨੂੰ ਪਹਿਚਾਣ ਲਾਂਗਾ। ਕੌਣ ਕਹਿੰਦਾ? ਭਗਵਾਨ ਕਹਿ ਰਿਹਾ। ਭਿਵ ਭੇਦਾ ਆਪ ਖੁਲਾਏਗਾ, ਸਾਚੇ ਸੰਤਾਂ ਦੇ ਗਿਆਨ, ਅਗਿਆਨ ਅੰਧੇਰ ਮਿਟਾਏਗਾ। ਗੁਰਮੁਖ ਦੀਪਕ ਜੋਤ ਜਗਾਏ ਮਹਾਨ, ਨੂਰੋ ਨੂਰ ਡਗਮਗਾਏਗਾ। ਗੁਰ ਸਿੱਖਾਂ, ਅੰਦਰਲੇ ਵੀ ਤੇ ਬਾਹਰਲੇ ਵੀ, ਆਓ ਸਰਵਣ ਕਰੋ। ਗੁਰ ਸਿੱਖਾਂ ਘਰ ਘਰ ਮਿਲੇ ਆਣ। ਮੈਂ ਇਸ ਤਰ੍ਹਾਂ ਆਵਾਂਗਾ, ਮੈਂ ਅੰਦਰ ਤੇ ਰੋਸ਼ਨੀ ਦੇਣੀ ਦੇਣੀ ਆ, ਮੈਂ ਉਹਨਾਂ ਦੇ ਘਰ ਘਰ ਦੇ ਵਿੱਚ ਵੀ ਆਵਾਂਗਾ। ਗੁਰ ਸਿੱਖਾਂ ਘਰ ਘਰ ਮਿਲੇ ਆਣ, ਕਾਇਆ ਮੰਦਰ ਅੰਦਰ ਸੋਭਾ ਪਾਏਗਾ। ਮੈਂ ਤੁਹਾਡੀ ਕਾਇਆ ਦੇ ਵਿੱਚ ਵੜ ਜਾਣਾ ਹੈ। ਤੇਰੀ ਸੇਵਾ ਲਾਏ ਵਾਲੀ ਦੋ ਜਹਾਨ। ਐ ਚਾਰੇ ਬਾਣੀ, ਮੈਂ ਤੇਰੀ ਸੇਵਾ ਜੋ ਤੂੰ ਹੁਣ ਤੱਕ ਪਿੱਛੇ ਕਰਦੀ ਆਈ ਆ, ਮੈਂ ਉਸ ਤੇਰੀ ਸੇਵਾ ਨੂੰ ਅਜਾਈਂ ਨਹੀਂ ਜਾਣ ਦੇਣਾ। ਤੇਰੀ ਸੇਵਾ ਲਾਏ ਵਾਲੀ ਦੋ ਜਹਾਨ। ਮੈਂ ਦੋ ਜਹਾਨਾਂ ਦਾ ਵਾਲੀ ਹੋ ਕੇ ਇਸ ਮਾਤ ਲੋਕ ਦੇ ਉੱਤੇ ਆਉਣਾ, ਮੈਂ ਤੇਰੀ ਸੇਵਾ ਨੂੰ ਆਪਣੇ ਲੇਖੇ ਵਿੱਚ ਪਾ ਲਾਂਗਾ। ਦੋ ਅੱਖਰ ਇੱਕ ਸਮਝਾਏਗਾ, ਕਿਉਂਕਿ ਉਹ ਵੀ ਮੈਂ, ਕਿਉਂਕਿ ਪਾਤਸ਼ਾਹ ਫਰਮਾਨ ਕਰਦੇ ਨੇ, ਪਰਾ ਪਸੰਤੀ ਮੱਧਮ ਬੈਖਰੀ ਨੂੰ ਕਹਿ ਰਹੇ ਨੇ ਕਿ ਜਿਹੜੀ ਮੈਂ ਗੱਲ ਕਰਨੀ ਆ ਕੇ ਸੋਹੰਗ ਦੀ, ਉਹ ਵੀ ਮੈਂ ਤੇਰੇ ਥਰੂ ਹੀ ਉਹ ਇਹ ਗੱਲ ਕਰਨੀ ਆ। ਚਾਰੇ ਬਾਣੀਆਂ, ਇਹਨਾਂ ਨੂੰ ਪਾਤਸ਼ਾਹ ਸੰਬੋਧਨ ਕਰਦੇ ਨੇ ਕਿ ਮੈਂ ਤੇਰੇ ਕੋਲੋਂ ਹੀ ਗੱਲ ਕਹਾਉਣੀ ਆ। ਜੇ ਅਸੀਂ ਸੋਹੰਗ ਦੀ ਗੱਲ ਕਰਦੇ ਹਾਂ, ਜੇ ਇਹਨੂੰ ਹਰਬਾਣੀ ਨੂੰ ਪੜ੍ਹਦੇ ਹਾਂ, ਤੇ ਕੀ ਅਸੀਂ ਪਰਾ ਪਸੰਤੀ ਮੱਧਮ ਬੈਖਰੀ ਤੋਂ ਬਾਹਰ ਆ? ਨਹੀਂ, ਅਸੀਂ ਉਹਦੇ ਅੰਦਰ ਆ। ਪਾਤਸ਼ਾਹ ਫਰਮਾਨ ਕੀ ਕਰਦੇ ਨੇ?
ਤੇਰੀ ਸੇਵਾ ਲਾਏ ਵਾਲੀ ਦੋ ਜਹਾਨ, ਦੋ ਅੱਖਰ ਇੱਕ ਸਮਝਾਏਗਾ। ਕਿਹੜੇ ਦੋ ਅੱਖਰ? ਤੂੰ ਮੇਰਾ ਮੈਂ ਤੇਰਾ, ਨੌ ਖੰਡ ਪ੍ਰਿਥਮੀ ਸੱਤ ਦੀਪ, ਲੱਖ 84 ਜੀਵ ਜੰਤ, ਅੰਡਜ ਜੇਰਜ ਉਤਪਜ ਸੇਤਜ ਸਾਰੇ ਗਾਣ। ਤੇ ਜੇ ਸਾਰੇ ਗਾਉਣਗੇ ਤੇ ਫਿਰ ਪਰਾ ਪਸੰਤੀ ਮੱਧਮ ਬੈਖਰੀ ਤੋਂ ਬਾਹਰ ਗਾਇਆ ਨਹੀਂ ਜਾਣਾ। ਪਾਤਸ਼ਾਹ ਕਹਿੰਦੇ, ਮੈਂ ਤੈਨੂੰ ਤੇਰੇ ਲੇਖੇ ਦੇਵਾਂਗਾ। ਸੋਹੰਗ ਢੋਲਾ ਵੱਜੇ ਨਾਮ ਵਧਾਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਇੱਕੋ ਏਕ ਹੁਕਮ ਵਰਤਾਈਆ। ਸੋ ਇੰਨੀ ਹੀ ਹਰਬਾਣੀ ਦੇ ਨਾਲ ਆਪ ਸਰਬੱਤ ਸੰਗਤ ਦੇ ਪਾਸੋਂ ਮਾਫੀ ਦਾ ਜਾਚਕ ਹਾਂ। ਇਹ ਜਿਹੜੀ ਗੱਲ ਹੁਣੇ ਆਪ ਜੀ ਨੇ ਸਰਵਣ ਕੀਤੀ ਹੈ, ਤੂੰ ਮੇਰਾ ਮੈਂ ਤੇਰਾ, ਨੌ ਖੰਡ ਪ੍ਰਿਥਮੀ ਸੱਤ ਦੀਪ, ਲੱਖ 84 ਜੀਵ ਜੰਤ, ਅੰਡਜ ਜੇਰਜ ਉਤਪਜ ਸੇਤਜ ਸਾਰੇ ਗਾਣ। ਇਹ ਅਜੇ ਮੁੱਠੀ ਭਰ ਸਿੱਖ ਗਾਉਂਦੇ ਨੇ, ਪਰ ਇਹ ਪਾਤਸ਼ਾਹ ਦਾ ਫਰਮਾਨ ਆ ਕਿ ਜਦੋਂ ਸਤਯੁਗ ਪੂਰਾ ਇਸ ਧਰਤੀ ਦੇ ਉੱਤੇ ਲੱਗ ਗਿਆ, ਸਾਰੇ ਜੀਵਾਂ ਨੇ, ਆਪ ਨੇ ਲਾਈਨ ਸਰਵਣ ਕੀਤੀ ਕਿ ਅੰਡਜ ਜੇਰਜ ਉਤਪਜ ਸੇਤਜ ਸਾਰਿਆਂ ਨੇ ਗਾਉਣਾ। ਬੇਸ਼ੱਕ ਉਹਨੂੰ ਅਸੀਂ ਇਹਨਾਂ ਸਰਵਣਾਂ ਦੇ ਨਾਲ ਨਾ ਸੁਣੀਏ, ਲੇਕਿਨ ਉਹਨਾਂ ਜੀਵਾਂ ਨੇ ਵੀ ਤੂੰ ਮੇਰਾ ਮੈਂ ਤੇਰਾ ਗਾਉਣਾ ਹੈ। ਸੋ ਆਓ, ਪੰਜ ਵਾਰ ਹਜੂਰ ਸ਼ਹਿਨਸ਼ਾਹ ਜੀ ਦੀ ਬਖਸ਼ਿਸ਼ ਤੂੰ ਮੇਰਾ ਮੈਂ ਤੇਰਾ ਦਾ ਆਪਾਂ ਗਾਇਨ ਕਰਾਂਗੇ। ਦਾਸ ਸ਼ਬਦ ਬੋਲੇਗਾ ਪੂਰੇ ਦਾ ਪੂਰਾ ਹੀ, ਤੂੰ ਮੇਰਾ, ਤੁਸੀਂ ਸਾਰਿਆਂ ਨੇ ਕਹਿਣਾ ਤੂੰ ਮੇਰਾ। ਦਾਸ ਬੋਲੇਗਾ ਮੈਂ ਤੇਰਾ, ਤੁਸੀਂ ਸਾਰਿਆਂ ਨੇ ਕਹਿਣਾ ਮੈਂ ਤੇਰਾ। ਸ਼ਬਦ ਪੂਰਾ ਬੋਲਾਂਗੇ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।